ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan baba deep singh ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਖਾਲੀ ਨਹੀਂ ਮੋੜਿਆ। ਪਿਆਰੇ ਖਾਲਸਾ ਜੀ, ਅੱਜ ਦਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਲੂਣ ਨੂੰ ਘਰ ਵਿੱਚ ਇਸ ਜਗ੍ਹਾ ਤੇ ਰੱਖਣ ਨਾਲ ਗਰੀਬੀ ਕੋਹਾਂ ਦੂਰ ਰਹੇਗੀ ਅਤੇ ਨਾਲ ਹੀ ਘਰ ਦੇ ਵਿੱਚ ਕਲੇਸ਼ ਵੀ ਖਤਮ ਹੋ ਜਾਂਦੇ ਨੇ ਅਤੇ ਐਸੇ ਕੁਝ ਵੀ ਜਾਣਾਂਗੇ ਜਿਸ ਨਾਲ ਘਰ ਵਿੱਚ ਪੈਸਾ ਟਿਕਣ ਲੱਗ ਜਾਵੇਗਾ। ਆਪਣੇ ਵਿੱਚੋਂ ਬਹੁਤ ਜਾਣੇ ਕਹਿੰਦੇ ਨੇ ਕਿ ਆਉਂਦੇ ਤਾਂ ਹੈਗੇ ਨੇ ਪੈਸੇ, ਪਰ ਟਿਕਦੇ ਨਹੀਂ। ਇਹ ਪੈਸਾ ਛੇਤੀ ਜਾਂ ਤਾਂ ਬਿਮਾਰੀਆਂ ਤੇ ਜਾਂ ਬਿਨੇ ਬਿਨਾਂ ਕਿਸੇ ਕਾਰਨ ਤੋਂ ਲੱਗ ਜਾਂਦਾ ਹੈ। ਤਾਂ ਇਹ ਕੁਝ ਗੱਲਾਂ ਤੁਹਾਡੇ ਲਈ ਫਾਇਦੇਮੰਦ ਹੋ ਸਕਦੀਆਂ ਨੇ। ਸਾਰੇ ਜਾਣੇ ਸ਼ਰਧਾ ਭਾਵਨਾ ਨਾਲ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ। ਮਨੁੱਖ ਦੀ ਜ਼ਿੰਦਗੀ ਵਿੱਚ ਹਰੇਕ ਗੱਲ ਵਿੱਚ ਸੰਤੁਲਨ ਹੋਣਾ ਕਿਉਂ ਜ਼ਰੂਰੀ ਹੈ, ਇਹ ਆਪਾਂ ਲੂਣ ਤੋਂ ਸਿੱਖਣਾ ਚਾਹੀਦਾ ਹੈ। ਇਸ ਨਾਲ ਸੰਤੁਲਨ ਜ਼ਿੰਦਗੀ ਦਾ ਆਪਾਂ ਪਾਠ ਪੜ੍ਹ ਸਕਦੇ ਹਾਂ। ਰਸੋਈ ਵਿੱਚ ਰੋਟੀ ਸਬਜ਼ੀ, ਇਹਦੇ ਵਿੱਚ ਲੂਣ ਦੀ ਕੀ ਥਾਂ ਹੈ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਜੇਕਰ ਲੋੜ ਮੁਤਾਬਕ ਆਪਾਂ ਲੂਣ ਪਾਉਂਦੇ ਹਾਂ ਤਾਂ ਇਹ ਪ੍ਰਸ਼ਾਦਾ ਜੀਭ ਨੂੰ ਭਾਉਂਦਾ ਹੈ, ਇਹ ਜ਼ਿੰਦਗੀ ਵਿੱਚ ਰਸਤਾ ਭਰਦਾ ਹੈ ਅਤੇ ਨਾਲ ਪੋਜ਼ੀਟਿਵ ਊਰਜਾ ਵੀ ਲੈ ਕੇ ਆਉਂਦਾ ਹੈ। ਕਿਹਾ ਜਾਂਦਾ ਹੈ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ ਅਤੇ ਕੁਝ ਚੀਜ਼ਾਂ ਪੁਰਾਣੇ ਸਮੇਂ ਤੋਂ ਲੋਕ ਵਰਤਦੇ ਆ ਰਹੇ ਨੇ ਤੇ ਆਪਣੇ ਵਿੱਚ ਕਈ ਲੋਕ ਇਸ ਗੱਲ ਤੋਂ ਅਣਜਾਣ ਨੇ, ਸ਼ਾਇਦ ਆਪਾਂ ਵੀ ਇਸ ਗੱਲ ਤੋਂ ਅਣਜਾਣ ਹਾਂ। ਲੂਣ ਪੋਜ਼ੀਟਿਵ ਤਾਕਤਾਂ ਦਾ ਭੰਡਾਰ ਹੈ। ਇਸ ਵਿੱਚ ਇੰਨੀ ਤਾਕਤ ਹੈ ਕਿ ਨੈਗੇਟਿਵ ਊਰਜਾ ਆਪਣੇ ਪਾਸੇ ਜਿੰਨੀ ਹੁੰਦੀ ਹੈ ਉਸ ਸਭ ਨੂੰ ਸੋਖ ਲੈਂਦਾ ਹੈ ਅਤੇ ਆਪਣੇ ਵਿੱਚ ਸਮਾ ਲੈਂਦਾ ਹੈ ਅਤੇ ਆਪਣੇ ਅੰਦਰ ਦੀ ਜੋ ਵੀ ਪੋਜ਼ੀਟਿਵ ਊਰਜਾ ਹੈ ਉਸ ਨੂੰ ਚਾਰੇ ਪਾਸੇ ਸੰਚਾਰ ਕਰ ਦਿੰਦਾ ਹੈ, ਜਾਣੀ ਕਿ ਫੈਲਾ ਦਿੰਦਾ ਹੈ। ਕਿਹਾ ਜਾਂਦਾ ਹੈ ਵੀ ਲੂਣ ਦੇ ਢੇਲੇ ਆਪਣੇ ਘਰ ਦੇ ਚਾਰੇ ਪਾਸੇ ਜ਼ਰੂਰ ਰੱਖੋ। ਫਿਰ ਲੂਣ ਪਾਣੀ ਦੀ ਬਾਲਟੀ ਵਿੱਚ ਪਾ ਕੇ ਪੋਚਾ ਜ਼ਰੂਰ ਲਗਾਓ। ਪਾਣੀ ਦੀ ਬਾਲਟੀ ਵਿੱਚ ਅੱਧਾ ਚਮਚ ਲੂਣ ਪਾਉਣ ਨਾਲ, ਪੋਚਾ ਲਾਉਣ ਨਾਲ ਚਾਰੇ ਪਾਸੇ ਪੋਜ਼ੀਟਿਵ ਊਰਜਾ ਆਉਂਦੀ ਹੈ। ਜੇ ਪਰਿਵਾਰ ਵਿੱਚ ਕਲਾ ਕਲੇਸ਼ ਰਹਿੰਦਾ, ਛੋਟੀ ਛੋਟੀ ਗੱਲ ਨੂੰ ਲੈ ਕੇ ਅਣਬਣ ਰਹਿੰਦੀ ਹੈ, ਤਾਂ ਲੂਣ ਦਾ ਪੋਚਾ ਜ਼ਰੂਰ ਲਗਾਓ। ਇਹ ਸੀ ਕੁਝ ਗ੍ਰੰਥਾਂ ਤੇ ਧਰਮਾਂ ਵਿੱਚ ਮਾਨਤਾਵਾਂ। ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ ਕਿ ਲੂਣ ਪਾ ਕੇ ਪੋਚਾ ਲਾਉਣ ਨਾਲ ਘਰ ਵਿੱਚ ਜਿੰਨੇ ਕੀੜੇ ਮਕੌੜੇ ਹੁੰਦੇ ਨੇ, ਛੋਟੇ-ਛੋਟੇ ਬੈਕਟੀਰੀਆ ਹੁੰਦੇ ਨੇ, ਬਿੱਤਾਂ ਖੂੰਜਿਆਂ ਵਿੱਚ ਜਿਹੜੇ ਵੜੇ ਹੁੰਦੇ ਨੇ, ਉਹ ਬਾਹਰ ਆ ਕੇ ਫਿਰ ਘਰੋਂ ਬਾਹਰ ਚਲੇ ਜਾਂਦੇ ਨੇ। ਜਿੰਨੇ ਬੈਕਟੀਰੀਆ ਨੇ, ਜੀਵਾਣੂ ਨੇ, ਕੀਟਾਣੂ ਨੇ ਘਰ ਦੇ ਆਸੇ-ਪਾਸੇ ਫਰਸ਼ ਤੇ, ਉਹ ਸਾਰੇ ਮਰ ਜਾਂਦੇ ਨੇ, ਜਿਸ ਨਾਲ ਬਿਮਾਰੀ ਹੋਣ ਦਾ ਖਤਰਾ ਉਹ ਘੱਟ ਜਾਂਦਾ ਹੈ ਕਿਉਂਕਿ ਉਹ ਮਰ ਜਾਂਦੇ ਨੇ।
ਤੇ ਬਿਮਾਰੀਆਂ ਫਿਰ ਰੋਗ ਕਿੱਥੋਂ ਲੱਗਣੇ। ਫਿਰ ਕਿਹਾ ਜਾਂਦਾ ਕਿ ਘਰ ਦੇ ਬਾਥਰੂਮ ਵਿੱਚ ਸਭ ਤੋਂ ਵੱਧ ਨੈਗੇਟਿਵ ਊਰਜਾ ਹੁੰਦੀ ਹੈ ਅਤੇ ਇਸ ਕਾਰਨ ਘਰ ਦੇ ਜੀਅ ਜ਼ਿਆਦਾਤਰ ਬਿਮਾਰੀਆਂ ਨਾਲ ਗ੍ਰਸਤ ਰਹਿੰਦੇ ਨੇ, ਕਿਸੇ ਨਾ ਕਿਸੇ ਕਾਰਨ ਬਿਸਤਰੇ ਤੇ ਲੰਮੇ ਪਏ ਰਹਿੰਦੇ ਨੇ, ਕਿਉਂਕਿ ਰੋਗ ਹੈ, ਉੱਠਿਆ ਨਹੀਂ ਜਾਂਦਾ, ਜਿਸ ਨਾਲ ਘਰ ਵਿੱਚ ਆਰਥਿਕ ਹਾਲਤ ਡਾਵਾਂਡੋਲ ਰਹਿੰਦੀ ਹੈ। ਡਾਕਟਰਾਂ ਦੇ ਜਾਵਾਂਗੇ ਤੇ ਆਰਥਿਕ ਹਾਲਤ ਤਾਂ ਆਪੇ ਡਾਵਾਂਡੋਲ ਰਹਿਣੀ ਹੈ। ਤਾਂ ਕਿਹਾ ਜਾਂਦਾ ਹੈ ਕਿ ਬਾਥਰੂਮ ਵਿੱਚ ਸੇਂਧਾ ਨਮਕ ਇਹਦਾ ਇੱਕ ਡਲਾ ਲਿਆ ਕੇ ਉਸਨੂੰ ਬਾਥਰੂਮ ਵਿੱਚ ਰੱਖ ਦਵੋ। ਜਦੋਂ ਇਹਦਾ ਰੰਗ ਬਦਲਣ ਲੱਗ ਜਾਵੇ ਛੇ ਸੱਤ ਦਿਨਾਂ ਛੇ ਸੱਤ ਦਿਨਾਂ ਜਾਂ ਦਸ ਦਿਨਾਂ ਬਾਅਦ, ਤਾਂ ਕਹਿੰਦੇ ਇਸ ਨੂੰ ਬਾਹਰ ਵਗਾ ਦਿਓ। ਇਸ ਨਾਲ ਸੁੱਖ ਵੀ ਆਉਣਗੇ ਤੇ ਆਰਥਿਕ ਹਾਲਤ ਵੀ ਬਦਲੇਗੀ। ਕਿਹਾ ਜਾਂਦਾ ਹੈ ਘਰ ਦਾ ਮੁੱਖ ਦਰਵਾਜ਼ਾ ਸਭ ਤੋਂ ਜ਼ਰੂਰੀ ਭਾਗ ਹੁੰਦਾ ਹੈ। ਇੱਥੇ ਹੀ ਚੰਗੀ ਜਾਂ ਮਾੜੀ ਸ਼ੈ ਦਾ ਘਰ ਵਿੱਚ ਆਗਮਨ ਹੁੰਦਾ ਹੈ, ਕਿਉਂਕਿ ਇੱਥੋਂ ਹੀ ਆਪ ਸਭ ਨੇ ਵੜਨਾ ਘਰ ਵਿੱਚ। ਕਿਹਾ ਜਾਂਦਾ ਹੈ ਮੁੱਖ ਦਰਵਾਜ਼ੇ ਅੱਗੇ ਲੂਣ ਜ਼ਰੂਰ ਰੱਖੋ, ਇਸ ਨਾਲ ਜੋ ਵੀ ਨੈਗੇਟਿਵ ਸ਼ਕਤੀਆਂ ਦਾ ਆਗਮਨ ਹੋਏਗਾ ਉਹ ਉੱਥੇ ਹੀ ਸੋਖ ਲਿਆ ਜਾਵੇਗਾ। ਆਪਣੇ ਘਰ ਦੇ ਜਵਾਕ ਕਈ ਵਾਰ ਬਿਨਾਂ ਗੱਲ ਤੋਂ ਰੋਂਦੇ ਰਹਿੰਦੇ ਨੇ, ਚਿੜਚਿੜਾਪਨ ਆ ਜਾਂਦਾ, ਗੁੱਸਾ ਕਰਦੇ ਰਹਿੰਦੇ ਨੇ, ਖਾਂਦੇ ਪੀਂਦੇ ਨਹੀਂ। ਤਾਂ ਆਪਣੇ ਵੱਡੇ ਵਡੇਰੇ ਕੀ ਕਰਦੇ ਹੁੰਦੇ ਸੀ? ਉਹ ਲੂਣ ਲੈ ਕੇ ਸਿਰ ਤੋਂ ਵਾਰ ਕੇ ਅੱਗ ਵਿੱਚ ਸਿੱਟਦੇ ਸੀ, ਤਾਂ ਇਸ ਤਰ੍ਹਾਂ ਸਰੀਰ ਵਿੱਚੋਂ ਸਾਰੀ ਨੈਗੇਟਿਵ ਸ਼ਕਤੀ ਬਾਹਰ ਕੱਢ ਦਿੰਦੀ ਹੈ। ਕਿਹਾ ਜਾਂਦਾ ਹੈ ਜਵਾਕ ਜ਼ਿਆਦਾ ਰੋਵੇ, ਲੂਣ ਪਾ ਕੇ ਇਸ਼ਨਾਨ ਕਰਾਓ, ਤਾਂ ਬੱਚੇ ਦਾ ਚਿੜਚਿੜਾਪਨ, ਰੋਣਾ, ਤਾਂ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ। ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ, ਜੇਕਰ ਆਪਣਾ ਸਰੀਰ ਬੜਾ ਜ਼ਿਆਦਾ ਥੱਕਿਆ ਹੋਵੇ ਤਾਂ ਪਾਣੀ ਦੇ ਵਿੱਚ ਅੱਧਾ ਕੁ ਚਮਚ ਲੂਣ ਪਾ ਕੇ ਨਹਾਇਆ ਜਾਵੇ ਤਾਂ ਸਰੀਰ ਦੀ ਸਾਰੀ ਥਕਾਵਟ ਉਤਰ ਜਾਵੇਗੀ ਤੇ ਸਰੀਰ ਨੂੰ ਬੜਾ ਚੰਗਾ ਮਹਿਸੂਸ ਹੋਵੇਗਾ। ਇਸ ਦੇ ਨਾਲ ਆਪਣੇ ਸਰੀਰ ਦੇ ਜਿਹੜੇ ਮਸਲ ਨੇ ਉਹਨਾਂ ਨੂੰ ਆਰਾਮ ਮਿਲੇਗਾ। ਇਸ ਲਈ ਰਾਤ ਨੂੰ ਹਮੇਸ਼ਾ ਲੂਣ ਪਾ ਕੇ ਨਹਾਓ ਤੇ ਉਸ ਤੋਂ ਬਾਅਦ ਹੀ ਸੌਵੋ। ਇਸ ਨਾਲ ਸਰੀਰ ਦੇ ਸਾਰੇ ਬੈਕਟੀਰੀਆ ਦੂਰ ਹੋ ਜਾਣਗੇ, ਜਿਸ ਦੇ ਨਾਲ ਚੈਨ ਦੀ ਨੀਂਦ ਆਵੇਗੀ। ਖਾਣ ਵਿੱਚ ਵੀ ਹਮੇਸ਼ਾ ਸੇਂਧਾ ਨਮਕ ਲੂਣ ਦੀ ਵਰਤੋਂ ਕੀਤੀ ਜਾਵੇ, ਜਿਸ ਦੇ ਨਾਲ ਸਿਹਤ ਤੇ ਚੰਗਾ ਪ੍ਰਭਾਵ ਪੈਂਦਾ ਹੈ। ਕਿਹਾ ਜਾਂਦਾ ਹੈ ਜੋ ਪੁਰਾਣੀਆਂ ਮਾਨਤਾਵਾਂ ਨੇ ਇਹ ਦਾਅਵਾ ਕਰਦੇ ਨੇ ਕਿ ਕਿਸੇ ਨੂੰ ਉਧਾਰ ਲੂਣ ਕਦੇ ਵੀ ਨਾ ਦੇਵੋ, ਜੇ ਕੋਈ ਮੰਗਣ ਵੀ ਆਵੇ ਤਾਂ ਨਾ ਦਵੋ, ਤਾਂ ਇਸ ਨਾਲ ਉਸ ਮਨੁੱਖ ਦੀ ਸਾਡੇ ਨਾਲ ਕਿਸੇ ਨਾ ਕਿਸੇ ਗੱਲੋਂ ਲੜਾਈ ਹੋ ਸਕਦੀ ਹੈ। ਤੇ ਕਹਿੰਦੇ ਨੇ ਕਿ ਲੂਣ ਨੂੰ ਕਦੇ ਵੀ ਸਟੀਲ ਦੇ ਡੱਬੇ ਵਿੱਚ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਵਿੱਚ ਪਾਓ। ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ ਕਿ ਜਦੋਂ ਆਪਾਂ ਲੂਣ ਨੂੰ ਸਟੀਲ ਦੇ ਡੱਬੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਅੰਦਰ ਕਿਸੇ ਤਰ੍ਹਾਂ ਦੇ ਕੈਮੀਕਲ ਪੈਦਾ ਹੋ ਜਾਂਦੇ ਨੇ, ਜੋ ਲੂਣ ਦਾ ਸਵਾਦ ਹੁੰਦਾ ਉਹ ਖਤਮ ਹੋ ਜਾਂਦੇ ਨੇ।
ਤੇ ਜੇ ਆਪਾਂ ਕੱਚ ਦੇ ਡੱਬੇ ਵਿੱਚ ਪਾਉਂਦੇ ਹਾਂ ਤਾਂ ਉਹ ਬੈਲੈਂਸ ਬਣਾ ਕੇ ਰੱਖਦੀ ਹੈ, ਇਸ ਲਈ ਹਮੇਸ਼ਾ ਕੱਚ ਦੇ ਡੱਬੇ ਵਿੱਚ ਪਾਓ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਮਨੁੱਖ ਨੂੰ ਜੀਵਨ ਜਿਉਣ ਲਈ ਮਾਇਆ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹਦੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦਾ ਹੁੰਦਾ ਹੈ ਕਿ ਘਰ ਵਿੱਚ ਮਾਇਆ ਤਾਂ ਬਹੁਤ ਹੁੰਦੀ ਹੈ, ਪਰ ਫਿਰ ਵੀ ਘਰੋਂ ਕਲਾ ਕਲੇਸ਼ ਨਹੀਂ ਜਾਂਦਾ। ਤਾਂ ਇਸ ਦਾ ਮੁੱਖ ਕਾਰਨ ਨੈਗੇਟਿਵ ਸ਼ਕਤੀਆਂ ਦਾ ਪ੍ਰਭਾਵ ਵੀ ਹੋ ਸਕਦਾ ਹੈ, ਜਿਸ ਦੇ ਨਾਲ ਚਿੜਚਿੜਾਪਣ, ਗੁੱਸਾ, ਮਨਮੁਟਾਵ ਜ਼ਿਆਦਾ ਹੋ ਜਾਂਦਾ ਹੈ। ਤਾਂ ਉਸ ਸਮੇਂ ਪੁਰਾਣੇ ਲੋਕ ਕਹਿੰਦੇ ਸੀ ਕਿ ਪਹਿਲਾਂ ਪ੍ਰਸ਼ਾਦਾ ਪਸ਼ੂਆਂ ਨੂੰ ਪਾਓ, ਪੰਛੀਆਂ ਨੂੰ ਪਾਓ, ਇਸ ਨਾਲ ਸਭ ਦੁੱਖ ਦੂਰ ਹੋਣਗੇ। ਹੁਣ ਗੱਲ ਕਰਦੇ ਹਾਂ ਗੁਰਮਤਿ ਅਨੁਸਾਰ ਖਾਣ ਵਾਲੀ ਚੀਜ਼ ਨੂੰ ਖਾਣ ਦੀ ਤਰ੍ਹਾਂ ਵਰਤੋ, ਜੋ ਜਿਸ ਚੀਜ਼ ਦਾ ਕੰਮ ਹੈ ਉਸ ਤੋਂ ਲਵੋ। ਬਾਹਲਿਆਂ ਮਨਾਂ ਵਿੱਚ ਸ਼ੰਕਾ ਰਹਿੰਦੀ ਹੈ ਕਿ ਉਹ ਕਿਵੇਂ ਦੀ ਹੈ, ਇਸ ਚੀਜ਼ ਨਾਲ ਕੀ ਕੀਤਾ ਜਾਵੇ, ਤੇ ਮਨ ਵਿੱਚ ਦੁਵਿਧਾ ਤੇ ਸ਼ੰਕਾ ਪੈਦਾ ਹੋ ਜਾਂਦੀਆਂ ਨੇ, ਜੋ ਵੀ ਆਪਾਂ ਨੂੰ ਨਹੀਂ ਰੱਖਣੀਆਂ ਚਾਹੀਦੀਆਂ। ਇਸ ਲਈ ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਤਾਂ ਮਿਹਨਤ ਜ਼ਰੂਰ ਕਰੋ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।